ਬਾਬਿਓ, ਕੀ ਹਾਲ ਚਾਲ ਸਾਰਿਆਂ ਦਾ? ਆਸ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਕਰਦੇ ਆਂ ਕੁਛ ਤਾਂ ਕੱਦੂ ਕੁੱਦੂ ਕਰਨਾ ਸੁੱਕਾ ਤੇ ਕੁਛ ਟਰੈਕਟਰ ਦੀ ਚਾਰ ਵਾਲੀ ਮਸ਼ੀਨ ਦੀ ਟਰਾਲਾ ਟਰੂਲਾ ਤਿਆਰ ਕਰਦੇ ਆਂ। ਟਰਾਲਾ ਆਪਾਂ ਤਿਆਰ ਕਰਦੇ ਆਂ ਕਿਉਂਕਿ ਆਪਣੇ ਟਾਇਰ ਹੈਗੇ ਬਾਹਰ ਟਰਾਲੇ ਦੇ, ਸਿੰਗਲ ਟਾਇਰ ਕੀਤਾ ਵਾ। ਉਹ ਲਾ ਲਾ ਬਾਈ ਇਹਦੇ ਇੱਟ ਚੰਗੀ ਤਰ੍ਹਾਂ। ਕਿੰਨੇ ਗ੍ਰਾਂਟ ਰਹਿ ਗਏ? ਤੇ ਇਹ ਹੁਣ ਆਪਾਂ ਖੋਲ ਕੇ ਟਰਾਲੇ ਟਾਇਰ ਹਨਾ ਅੰਦਰਲੇ ਪਾਸੇ ਕਰ ਲੈਨੇ ਆ ਟਰਾਲੀ ਵਾਂਗੂ, ਕਿਉਂਕਿ ਫਿਰ ਲੀਹ ਦੇ ਵਿੱਚ ਟਰੈਕਟਰ ਤੁਰਿਆ ਹੁੰਦਾ ਟਰਾਲਾ ਸੌਖਾ ਜਦੋਂ ਮੀਂਹ ਮੂੰਹ ਪੈਂਦਾ। ਚਰਨੇ ਕਿਵੇਂ ਫਿਰ ਰੱਬ
ਰੱਬ ਵੇਖ ਲੈ ਕੀ ਕੱਢੀ ਜਾਂਦਾ, ਵੇਖ ਲੈ ਪਾਣੀ ਨਿਕਾਲ।
ਸਵੇਰੇ ਕੀ ਸੀਗਾ?
ਤੜਕੇ ਮੀਂਹ ਸੀ, ਹੁਣ ਦੇਖ ਲੈ।
ਉਧਰ ਗੁਰਦੇਵ ਤੁਹਾਨੂੰ ਦਿਖਾਉਣਾ ਢਿੱਡ ਗੁਰਦੇਵ ਦਾ ਤੇ ਕਰੀ ਜਾਂਦਾ ਉਹ ਮਸ਼ੀਨ ਦੀ। ਕੱਲ ਮਸ਼ੀਨ ਧੋ ਕੇ ਲਾਈ ਆ ਯਾਰ, ਟਾਈਮ ਹੀ ਹੁਣ ਵਿਹਲੇ ਜਿਹੇ ਹੋਏ ਆ ਮਾੜੇ ਜੇ। ਤੇ ਇੱਧਰ ਚਾਰ ਵਾਲੀ ਮਸ਼ੀਨ ਦਾ ਉਹ ਕੁੱਪਾ ਆ ਬਦਲਤਾ ਮੁੰਡੇ ਨੇ, ਬਦਲਤਾ ਵਾਹ ਝੋਟਿਆ।
ਪੁੱਠਾ ਤਾਂ ਨਹੀਂ ਕਰਤਾ ਵੇਖ ਲਾ।
ਨਹੀਂ, ਇਹ ਬਦਲ ਕੇ ਲਾਏ, ਹੁਣ ਸਹੀ ਘੋਕ ਜਾ ਕਰੂਗਾ ਉਹ, ਨਹੀਂ ਤਾਂ ਖੋਲ ਕੇ ਰੱਖਣਾ ਪੈਂਦਾ ਹੁੰਦਾ। ਹੋਰ ਫਿਰ ਕਰਦੇ
ਠੀਕ ਹੈ।
ਹੈਂ, ਪੱਗ ਨਾਲ ਦੇ ਰੰਗ ਹੋਇਆ ਪਿਆ ਮੂੰਹ ਦਾ,
ਹੋਰ ਗਰਮ ਗੁੰਮ ਆ ਭਾਣਾ।
ਤਕੜਾ ਬੰਦਾ ਬਾਕੀ ਹਨਾ, ਲੈਣ ਲੜ ਜੱਟ ਆ ਇਹ। ਇਹ ਮੁੰਡੇ ਦੇ ਭਰੰਡ ਲੜ ਗਈ ਕੱਲ ਕਵਾਲ ਦੇ, ਭਰੰਡਾਂ ਵੀ ਕਵਾਲ ਦੇ ਲੜੀਆਂ ਕਰਦੇ ਆ। ਉਹ ਜਾਲੀ ਮਗਰ ਪੱਲੀਆਂ ਪੁੱਲੀਆਂ ਬੰਨ੍ਹਦੇ ਆਪਾਂ, ਪੱਲੀਆਂ ਨਹੀਂ ਬੰਨਣੀਆਂ, ਇਹਦੇ ਉੱਤੇ ਪੈਪ ਲਾ ਦੇਣੀ ਆ ਇੱਕ ਤੇ ਜਾਲੀ ਬਣਾ ਦੇਣੀ ਆ। ਡੈਕ ਆਪਾਂ ਹੈਂਡਮੈਨ ਤਿਆਰ ਕੀਤਾ ਉਹਦੀ ਘਰ ਹੀ, ਸ਼ਿਕਾਗੋ ਦਾ ਐਂਪ ਲਾਇਆ ਆਪਾਂ, ਬੂਫਰ ਲਾਏ ਆ, ਬਣ ਗਈ ਨਾ ਗੱਲ। ਡੈਕ ਦੀ ਆਵਾਜ਼ ਬੂਜ ਬਹੁਤ ਆ ਜੀ,
ਤੇ ਮੈਂ ਤੇਰਾ ਡੈਡੀ ਪਰੇ ਨੂੰ ਮੂੰਹ ਭੌਕੇ ਪੈ ਜਾਂਦਾ।
ਟਰਾਲੀਆਂ ਵਾਂਗੂ ਹੋ ਜਾਣੇ ਆ, ਸਮਝ ਗਿਆ ਮੈਂ?
ਹਾਂ,
ਤੇ ਫਿਰ ਆ ਲੀਹ ਚ ਆਊ ਟਾਇਰ ਇਹਦੇ ਟਰੈਕਟਰ ਦੇ, ਕੁਛ ਨਹੀਂ ਪਾਉਣਾ ਪੈਣਾ, ਬਸ ਲਾ ਕੇ ਮਗਰਲੇ ਪਾਸੇ ਘੁਮਾ ਦੇਣਾ।
ਆਹੋ, ਨਹੀਂ ਨਹੀਂ, ਮੈਂ ਕਿਹਾ ਉਹ ਕੀ ਪਾਉਣਾ ਪਊਗਾ ਵਿੱਚ ਪਾਉਣਾ।
ਹੁਣ ਇਹ ਦੂਜਾ, ਹੁਣ ਜਿਵੇਂ ਟਰੈਕਟਰ ਜ਼ੋਰ ਮਾਰੀ ਤੇ ਬਾਹਰ ਜਾਂਦਾ ਲੀਕ।
ਆਹੋ, ਉਹਦਾ ਜੋ ਖਿੱਚਿਆ ਹੀ ਨਹੀਂ ਜਾਂਦਾ ਟਰਾਲਾ, ਇਹਦਾ ਚੱਲਦਾ ਹੀ ਨਹੀਂ ਟਰਾਲਾ ਮੀਂਹ ਮੂੰਹ ਪੈ ਜੇ ਤਾਂ।
ਹੂੰ ਇਹ ਟਰਾਲਾ ਸਾਡਾ ਬਹੁਤ ਗਾਹਕ ਆਉਂਦਾ ਟਰਾਲਾ ਲੈਣ ਨੂੰ, ਬਾਈ ਸਾਨੂੰ ਟਰਾਲਾ ਦੇ ਦਿਓ, ਉਹਨੂੰ ਕੋਈ ਨਾ ਕੋਈ ਸੀਜ਼ਨ ਆ ਜਾਂਦਾ। ਐਰ ਕੀ ਫੇਰ ਬੰਦਾ ਉਹਦੇ ਕਹਿੰਦਾ ਬਾਈ ਟਰਾਲਾ ਦੇ ਦੇ, ਹੁਣ ਤਾਂ ਸੀਜ਼ਨ ਲੰਘ ਗਿਆ। ਮੈਂ ਕਿਹਾ ਸਾਡਾ ਸੀਜ਼ਨ ਫੇਰ ਸਟਾਰਟ ਆ।
ਓਏ, ਇਹ ਨਾ ਇੱਥੇ ਲੱਗਦੀਆਂ ਕਰ ਦੇਣੀਆਂ ਸੀ ਆਹ ਆਹ ਚੀਜ਼ਾਂ ਇੱਧਰ ਆਏ। ਇਹ ਕਈ ਵਾਰੀ ਨਾ ਕੋਈ ਬਹਿੰਦਾ ਹੀ ਨਹੀਂ, ਉਹ ਹੋ ਜਾਂਦਾ।
ਐਂ ਕਰਦੀ ਆ, ਲੱਗਦੀ ਆ, ਨਹੀਂ ਲੱਗਦੀ ਆ। ਖੜਾ ਖੜਾ ਇੱਕ ਮਿੰਟ ਪਰੇ ਕਰ, ਮੈਂ ਕਰਦਾ।
ਯਾਰ ਇਹਦੇ ਚ ਤਾਂ ਬਹੁਤ ਪੈ ਜਾਂਦਾ।
ਇਹ ਆ ਵੀ ਪੂਰੀ ਖੁੱਲਦੀ ਆ ਇਹ, ਐ ਖੁੱਲ ਕੇ ਤੇ ਐ ਨਾਲ ਲੱਗ ਜਾਂਦੇ ਤੇ ਇੱਥੇ ਉਹ ਬਣਾਈ ਵੀ ਕੁੰਡੀ ਜੀ, ਐ ਸਰਕੇ ਚ ਪੈਤ ਪੈਂਦੀ ਆ ਉਹ।
ਆਹੋ ਇੱਧਰ ਲਾਈ। ਠੀਕ ਹੈ। ਪੱਲਣਾ ਦਾ ਬਹੁਤ ਔਖਾ ਹੁੰਦਾ ਯਾਰ।
ਆ ਗਿਆ, ਚਲੋ। ਬਾਈ ਪਹਿਲਾਂ ਮੰਨਿਆ ਨਹੀਂ ਵੀ ਇਹ ਅੰਦਰੋਂ ਵੱਢ ਦੇ, ਨਹੀਂ ਕਹਿੰਦਾ ਬਾਹਰੋਂ ਵੱਢੂੰਗਾ। ਮਾਂ ਦੀ ਚੰਗੀ ਕਰਦਾ ਨਾੜ ਦਾ ਕੀ ਹਾਲ ਕੀਤਾ। ਹੁਣ ਅੰਦਰੋਂ ਵੱਢਣ ਲੱਗ ਗਿਆ। ਮੈਂ ਪਹਿਲਾਂ ਹੀ ਕਿਹਾ ਅੰਦਰੋਂ ਵੱਢ ਦੇ, ਅੰਦਰੋਂ ਸੌਖਾ। ਉਹ ਮੰਨਿਆ ਨਹੀਂ। ਵੱਢਿਆ ਗਿਆ। ਹੂੰ ਹਾਂ, ਕਿਉਂ ਅੰਦਰੋਂ ਸੌਖਾ ਨਾ? ਟਰਾਲਾ ਪਤਾ ਨਹੀਂ ਕਿਵੇਂ ਬਣਾ ਤੂੰ ਤੂੰ ਨਾੜ ਤੋਂ ਤਾਂ ਵੱਢਿਆ ਨਹੀਂ ਗਿਆ ਹੈ। ਕਿੰਨਾ ਖਰਚਾ ਉਹ ਟਰਾਲੀ ਜੈਕ ਲਾਉਂਦਾ ਨਾ ਦੱਸ ਦੇ।
ਪਤਾ ਨਹੀਂ, ਮਿਸਤਰੀਆਂ ਨੂੰ ਪਤਾ।
ਤੇ ਤੂੰ ਕੀ ਆ?
ਅਸੀਂ ਮਿਸਤਰੀ ਨਹੀਂ, ਅਸੀਂ ਮਿਸਤਰੀ ਨਹੀਂ।
ਹੈ? ਹੋਰ ਕੀ ਆ? ਦੁਕਾਨ ਨਹੀਂ ਤੇ ਲੋਹਾਂ ਕੋਟਾਂ ਹੈ। ਉਹ ਪੱਕੀ ਸਾਈਡ ਦਾ ਮੈਚ ਤੇਰੇ ਤੇ ਕੋਈ ਕੋਠੀ ਪਾਉਣੀ ਖੇਤ ਲਿਆ ਬੰਦਾ ਠੇਕੇ ਤੇ ਹੈ ਪਾ ਦੇ ਫਿਰ ਕੱਲ ਨੂੰ ਲੱਗ ਗਿਆ ਸਾਡੇ ਨਾਲ।
ਪਾ ਦਿਆਂਗੇ, ਮੈਂ ਪਾਏ ਪਾ ਦੇ, ਮੈਂ ਪਾ ਢਾਹ ਘਰ।
ਕਾਚਾ ਖੇਤ ਪਾਉਣੀ ਕੋਠੀ।
ਉਹ ਨਹੀਂ ਪੈਣੀ, ਮੈਂ ਤਾਂ ਘਰੇ ਢਾਉਣੀ ਪਾਉਣੀ ਆ, ਇਹ ਚੱਕ ਦੇ ਘਰ।
ਆਹ ਰੁਪਈਆ ਦਾ ਵਿਆਹ ਖਾਣ ਨੂੰ ਇਹਨੀ ਕੋਲੇ। ਗੁਰਦੇਵ ਗੁਰਦੇਵ ਗਾਣਾ ਕਿਹੜਾ ਲੱਭਦਾ ਜੀ?
ਉਹ ਸੁਣਾਈ ਦੇ ਉਧਰਲੇ ਪਾਸੇ।
ਆ ਜਾ, ਚੱਕ ਲਿਆ।
ਚਲੋ ਪੱਟੀ ਲੈ ਕੇ ਆਊਂ, ਪੱਟੀ।
ਹਾਂ ਗਾ ਇਹ ਤੇ ਮਗਰ ਹੈ ਤਾਂ ਹੀ ਆਵੇ, ਇੱਧਰ ਲਾ ਦੇਣਾ ਮੂਰੇ।
ਆ ਉਟਾ ਲਾ ਦੇ ਮਗਰ ਛੱਡ ਦੇ ਐਕਟਰ ਨੂੰ। ਉਧਰਲੇ ਪਾਸੇ ਉੱਠ। ਮੈਂ ਤਾਂ ਖੋਲ ਦੇਣਾ ਹੀ।
ਅੱਛਾ
ਬਣਾ ਕੇ ਸਟੋਰੀ ਨਾ ਗਾਣਾ ਲੱਭੀ ਜਾਵੇ।
ਹਾਂ,
ਉਹ ਫਾਰਮਰ ਨਹੀਂ ਆਇਆ ਉਹਦਾ ਸਰਜੀਤ ਭੁੱਲਰ ਦਾ।
ਕਿਹਦਾ? ਹਾਂ ਹਾਂ, ਉਹ ਬਹੁਤ ਆਉਂਦਾ ਹੈ।
ਹਾਂ, ਕਹਿੰਦਾ ਰਿਤਿਕ ਰੋਸ਼ਨ ਵਰਗੇ ਨੂੰ ਖੇਤੀ ਚ ਕਰ ਪਾਲਿਆ ਕਰਦਾ ਨੇ ਕਹਿੰਦਾ।
ਰੱਤ ਕਰੋ ਜਾਂਦੇ ਪੈਰ ਵਰਗਾ ਨਹੀਂ ਸਾਲਾ ਤੂੰ ਹੈ।
ਮੈਂ ਕਿਹਾ ਪਤਾ ਨਹੀਂ ਗਾਣਾ ਨਹੀਂ ਆਉਂਦਾ, ਮੈਂ ਵੀ ਕਰਾਂ ਗਾਣਾ ਨਹੀਂ ਆਉਂਦਾ, ਐਂ ਕਰੀ ਜਾਵੇ।
ਆ ਢੱਡ ਵੇਖਿਆ ਰੱਤ ਰੋਸ਼ਨ ਦਾ ਢੱਡ ਨਹੀਂ, ਸੈਕਸ ਪੈ ਕੇ ਪੈਂਦੇ ਉਹਦੇ। ਅੱਡੜ ਦਾ ਪੱਟ ਆ ਜਿਹੜਾ ਦਾ ਢੱਡ ਆ ਉਹ ਯਾਰ ਉਹਦਾ ਕਿਦਾ ਤੂੰ ਰੋਏ ਸੀ। ਹੋ
ਵੇਖ ਰਿਤਿਕ ਰੋਸ਼ਨ, ਵੇਖ
ਕੰਮ ਇਹ ਕਿੱਥੇ ਆਉਂਦਾ ਸਾਡੇ? ਬਾਲਾ ਬੇਈਮਾਨ ਵਾਲਾ ਢੱਡ ਦਾ
ਵੇਖ ਰਿਤਿਕ ਰੋਸ਼ਨ ਲਾਇਆ ਵਾ ਕੰਮ ਤੇ।
ਬੜਾ ਲੁੱਚਾ ਬੰਦਾ।
ਹੈ।
ਹਾਂ, ਕਿਹਨੂੰ ਲਾਈ ਬੈਠਾ?
ਇਹ ਤਾਂ ਇੱਧਰ ਲੈ ਲੈ ਆ ਕੰਮਾਂ ਵਾਲਾ ਇਹ।
ਲੈ ਆ ਕੰਮ ਇਹਦਾ ਸਾਰੇ ਦੱਸ।
ਢਾਹ ਨੂੰ ਢਾਹ ਬਹਿ ਉੱਤੇ ਖਾ ਕੇ ਕਿਲੋ ਦੇ।
ਬਾਬਾ ਕੋਟੇ ਦਾ ਕੀ ਕਹਿੰਦਾ ਸੀ? ਉਹਦਾ ਪਿਓ ਕਹਿੰਦਾ ਸੱਚੀ ਮੜਾ।
ਰਿਤਿਕ ਰੋਸ਼ਨ ਦਾ ਭੁਲੇਖਾ ਪੈਂਦਾ ਮੁੰਡੇ ਤੇ।
ਰਿਤਿਕ ਰੋਸ਼ਨ ਦਾ।
ਤਾਂ ਪਰੇ ਨਾ ਮੈਂ ਮਾਰੂ ਮੁੱਕੀ ਉਹਦੇ ਭੈਣ।
ਮੋਕੀ ਬਹੁਤੇ ਮਾਰੂ ਥਾਪੜਾ ਮਾਰੂ ਪੁੱਠੇ ਹੱਥ ਦਾ।
ਕੁਰੀ ਧਲੇਰ ਵੀ ਆਏ।
ਗੁਰੀ ਧਲੇਰ ਇੱਕ ਹੋਰ ਵੀ ਇਹਨਾਂ ਦਾ ਸੀਰੀ ਰੱਖ ਲੈ ਕਹੂਗਾ। ਚਾਹ ਵਾਲੀ ਛੇਤੀ ਲੈ ਗਿਆ ਓਏ।
ਉਹ ਹੈ ਹੀ ਨਹੀਂ, ਆਪਾਂ ਪੈਸੇ ਨਿਕਲਦੇ ਨੇ ਜਿੰਨੇ ਪੀ ਜਾਂਦੀਆਂ ਆਪਾਂ ਦੇ ਦੇਣੇ।
ਲੱਭ ਵੀਡੀਓ ਲੱਭਦਾ।
ਵੀਡੀਓ ਲੱਭੀ ਆ ਗੁਰਦੇਵ ਦੀ ਆ।
ਕਿਹਦੀ ਆ? ਕਿਹੜੀ ਆ?
ਉਹ ਉੱਥੇ ਬੈਠੇ ਦੀ ਆ ਆਨੰਦਪੁਰ।
ਉਹ ਉਹ ਆਨੰਦਪੁਰ ਦਾ ਬੜਾ ਦੂਜੂ ਹੁੰਦਾ ਈ। ਕਰਦੇ ਕਬੂਤਰ ਘੁਮਾ ਕੇ ਯਾਰ ਆਪਣਾ ਬੱਚਾ ਬਈ ਵਾ ਮੂੰਹ ਨਹੀਂ ਚਾਹੀਦਾ, ਗੱਲ ਤਾਂ ਚਾਹੀਦੀ ਕਰ ਲਿਆ ਕਰ।
ਬਦਗਾ ਹੋ ਗਿਆ। ਬਹੁਤ ਦਾਣੇ ਪਾਉਣ ਨੂੰ ਮੀਂਹ ਟੁੱਟ ਕੇ ਵਿਚਾਰਿਆਂ ਨੂੰ ਭੁੱਖੇ ਮਾਰ ਦੇਣਾ ਵਿਚਾਰਿਆਂ ਨੂੰ।
ਮੀਂਹ ਚ ਉੱਠ ਕੇ ਦਾਣੇ ਮੀਂਹ ਚ ਦਾਣੇ ਪਾਉਂਦੇ ਹੁੰਦੇ ਭੈਣ ਵੀਰਾ।
ਹਾਂ, ਭੁੱਖੇ ਮਾਰ ਦੇਣਾ ਵਿਚਾਰਿਆਂ ਨੂੰ।
ਹਾਂ, ਅਗਲਾ ਦਿਨ ਮੈਂ ਸੌਰੀ ਆਖੇ ਪਰਨਾ ਜਾਂ ਪੱਗ ਸਾਈਕਲ ਜਾਂ ਗੰਜ ਰੱਖਿਆ ਕਰ, ਟੂਟੀ ਭੰਨੇਗਾ।
ਇਹਦਾ ਕੰਮ ਕਰਾ ਉਹਦਾ ਜਾ ਕੇ, ਕੰਮ ਕਰਾ ਉਹਦਾ ਜਾ ਕੇ।
ਪਰ
ਆਹ ਕੰਮ ਕਰਾਂ, ਕਾਲਾ ਕੱਟੇ ਦਾ ਤੇਰਾ ਮੂੰਹ ਆ।
ਪਰੋਂ ਪੱਗ ਜੀ ਲਾਈ ਫਿਰਦੇ।
ਤੂੰ ਤਾਂ ਫੁੱਟ ਵਰਗਾ ਚਿੱਟਾ ਕਹਾਂ ਦੀ ਸਾਲਾ ਕਰਦਾ ਕੀ ਆ?
ਗਾਂ ਇਹ ਵਾ ਨਹਾਉਣ ਨੂੰ ਜਿੱਤਰ ਪਤਾ ਪਤਾ ਉਹ ਕਿਵੇਂ ਨਹਾਉਂਦਾ ਹੁੰਦਾ ਇਹ। ਚਾਲੇ ਚ ਨਹਾ ਕੇ ਉੱਠ ਜਾਂਦਾ ਇਹ। ਸਾਬਣ ਸੁਬਣ ਆਪਾਂ ਕਹਿੰਦਾ ਘੱਟ ਹੀ ਲਾਉਣੇ ਆ। ਕਹਿੰਦਾ ਸ਼ੈਂਪੂ ਨਾਲ ਨਹਾਉਣਾ ਮੈਨੂੰ ਆਂਦਾ ਇੱਕ ਦਿਨ ਆਂਦਾ ਆਹ ਸ਼ੈਂਪੂ ਆ ਸਿਰ ਤੇ ਤੇ ਵਾਲ ਲੈਣੀ ਤੂੰ ਕਿੱਥੇ ਕਿੱਥੇ ਲਾ
ਹਾਂ, ਪੱਫ ਰੱਖਿਆ ਹੋਇਆ,
ਤਾਂ ਪੰਡੇ ਤੋਂ ਸ਼ੈਂਪੂ ਲਾਉਣਾ ਕਹਿੰਦਾ ਮੈਂ।
ਪੱਫ ਰੱਖਿਆ ਹੋਇਆ ਉਹਨੇ।
ਆਇਆ ਕਿ ਇਹਦਾ ਪੰਪ ਰੱਖਿਆ ਕਹਿੰਦਾ ਇੱਥੇ ਕਦੇ ਓਏ। ਚੱਲਿਆ ਟਰੈਕਟਰ ਦੀ ਸਰਵਿਸ ਕਰਾਉਣ। ਮਾਲ ਆਪਾਂ ਰੀਜਨਲ ਮੰਗਾ ਲਿਆ ਸੀਗਾ ਤੇ ਕੱਲ ਆਪਾਂ ਆਹ ਕੱਲ ਆਪਾਂ ਕਰਤੇ ਸੀਗੇ ਟਾਇਰ ਚੇਂਜ। ਬਾਏ ਨੇੜ ਨੂੰ ਹੋ ਗਏ ਯਾਰ, ਨਹੀਂ ਪਤਾ ਪਲਟੀ ਨਾ ਜਾਇਆ ਕਰੇ, ਨਹੀਂ ਪਤਾ ਦੁਬਾਰਾ ਖੋਲ ਕੇ ਸਾਨੂੰ ਫੇਰ ਕਰਨੇ ਪੈਣ। ਨੇੜੇ ਨਹੀਂ ਬਾਹਲੇ ਹੋ ਗਏ ਲੱਗਦੇ। ਇਹ ਹੁਣ ਚੱਲੇ ਤੇ ਪਤਾ ਲੱਗੂ ਕੀ ਬਣਦਾ। ਤੇ ਹੁਣ ਆਪਾਂ ਲੈ ਜੈਰੋ ਖੜਾ ਤੇ ਹੁਣ ਆਇਆ ਬਾਹਰ ਏਸੀ ਵਾਲੇ ਕਮਰੇ ਚੋਂ ਤੇ ਇਹਨੇ ਫੇਰ ਮਗਰੀ ਵੜ ਜਾਣਾ। ਹਾਂ, ਕੋਹ ਨਾ ਕੋ ਖੁਰਕੀ ਜਾਂਦਾ ਰਹਿੰਦਾ ਇਹ। ਇਹਨਾਂ ਦਾ ਕੋਹ ਨਾ ਕੋ ਖੁਰਕੀ ਜਾਂਦਾ ਰਹਿੰਦਾ, ਇਹ ਖੁਰਕ ਪਈ ਹੋਈ ਆ ਇਹਦੇ। ਇਹ ਇਲਾਜ ਦੱਸੋ ਕੀ ਆ ਯਾਰ।
ਕਿਤੇ ਨਹੀਂ ਖੁਰਕ ਪਈ।
ਹੋਰ ਢਿੱਡ ਜਿਹਾ ਬਹੁਤ ਖੁਰਕਦਾ ਰਹਿੰਦਾ ਅੱਗੇ।
ਹੋਰ ਕੀ ਕਰਦੇ ਆ ਹੁਣ ਤੁਸੀਂ?
ਅੱਜ ਗੁੱਲੂ ਗੁੱਲੂ ਰਵਾਤਾ ਅੱਜ ਪ੍ਰਧਾਨ ਨੇ,
ਤੂੰ ਰਵਾਇਆ ਭੈਣ ਸਿੱਧਾ ਤੂੰ।
ਉਹਨੇ ਰਵਾਇਆ। ਲੈ ਵੀ ਸੱਜਣਾ ਆ ਗਏ ਵਰਕਸ਼ਾਪ ਤੇ। ਏਜੰਸੀ ਯਾਰ ਆਪਾਂ ਉਹ ਨਹੀਂ ਸੱਦੇ ਕੋਲ ਸਮਾਨ ਆਪਾਂ ਓਰੀਜਨਲ ਲਿਆਂਦਾ ਸਾਰਾ ਤੇ ਆਪਾਂ ਇੱਥੇ ਹੀ ਸਰਵਿਸ ਕਰਾਂਗੇ ਟਰੈਕਟਰ ਦੀ ਹਨਾ, ਘਰੇ ਹੀ ਆਪਾਂ ਕਰ ਲੈਂਦੇ ਹੁੰਦੇ ਆ ਓਰੀਜਨਲ ਸਮਾਨ ਸਾਰਾ। ਏਜੰਸੀ ਚ ਆਪਾਂ ਲਿਆਉਣੇ ਹੁੰਦੇ ਆ, ਬਾਲਟੀ ਲਿਆਂਦੀ ਸੁਰੱਖਿਆ ਦਾ ਗਿਆਰਾਂ ਲੀਟਰ ਤੇਲ ਪੈਂਦਾ ਇਹ ਚ ਸੱਜਣ ਆਉਂਦਾ।
ਤੇ ਕਰਾ ਦਾਂਗੇ। ਸੀਜ਼ਨ ਜਾਂ ਜੋ ਚੱਲਦਾ ਵਾ ਸੀਜ਼ਨ, ਉਦੋਂ ਆਪਾਂ ਉੱਥੇ ਸੱਦ ਕੇ ਕਰਾ ਦਿੰਦੇ ਹੁੰਦੇ ਆ, ਹੁਣ ਆਪਾਂ ਇੱਥੇ ਹੀ ਕਰਾ ਦਾਂਗੇ। ਤੇ ਥੋੜੀ ਜਿਹੀ ਕਰਾਂਗੇ ਛੇੜਖਾਨੀ ਕਾਈ ਚੀਜ਼ ਦੀ। ਅੱਗੇ ਬੂਟ ਲੀਕ ਹੋਊਗਾ ਭੈਣ ਦਾ, ਆਪਾਂ ਉਹ ਲਿਆਉਣਾ ਪੈਣਾ, ਜਾਣਾ ਪੈਣਾ। ਉਹਦੇ ਬ੍ਰੇਕਾਂ ਦੇ ਬਾਹਲਾ ਮੋੜਤਾ ਮੁੰਡਾ ਵਗਣ ਜਾਣ ਸੀਗਾ, ਉਹ ਬ੍ਰੇਕਾਂ ਦੀ ਮੋੜੀ ਗਿਆ ਅੰਦਰਲਿਆਂ ਤੇ। ਤੇ ਬਾਕੀ ਸਭ ਵੇਖੋ, ਬੂਟ ਦਾ ਕੀ ਬੰਦ, ਜਾਣਾ ਪੈਣਾ ਤੇ ਆ ਜਾਊਗਾ। ਹਾਂ ਵੀ ਕੱਢਤਾ ਤੇਲ ਸੱਜਣਾ, ਕਿਵੇਂ ਤੇਲ ਕਾਲਾ ਹੀ ਯਾਰ, ਕੀ ਬਾਹਲਾ ਵੱਧ ਚੱਲ ਗਿਆ ਥੋੜਾ ਜਿਹਾ ਹਨਾ।
ਹੂੰ,
ਚੱਲ ਕੋਈ ਨਹੀਂ, ਬਾਹਲਾ ਵੀ ਨਹੀਂ
ਪੂਰਾ ਹੀ ਆ, ਬਾਹਲਾ ਕਿਉਂ ਨਹੀਂ ਭੈਣ ਦਨੇ ਦੇ ਆ।
ਹੈ,
ਹਾਂ,
ਥੋੜਾ ਵੱਧ ਚੱਲ ਗਿਆ। ਟਾਈਮ ਉਹ ਯਾਰ ਮੱਕੀ ਉਹ ਬੀਜਾਂ ਬੂਜਾਂ ਲੱਗ ਕੇ ਮੁੜ ਕੇ ਬਸ ਵਾਹੁਣ ਲੱਗ ਗਏ, ਆਈ ਹੋ ਗਿਆ
ਤੇਲ ਵੀ ਘੱਟ ਹੈ, ਤੇਲ ਵੀ ਘੱਟ ਹੈ ਕੀ, ਤੇਲ ਪੂਰਾ ਹੀ ਘੱਟ ਹੈ।
ਹੈ। ਕਿੰਨਾ ਕੁ ਪੂਰਾ, ਕਿੰਨਾ ਕੁ ਡੱਕਾ ਲਵੇੜ ਦਿੰਦਾ ਜੀ।
ਆਹ ਕਿੰਨਾ ਲੀਟਰ ਹੋਊਗਾ? ਆਹ ਕਿੰਨਾ, ਆਹ ਤੇਰੇ ਤੱਕ ਨਾ ਕਿੰਨਾ ਹੋਊਗਾ? ਪੰਜ ਛੇ ਲੀਟਰ ਹੈ, ਪੰਜ ਵੀ ਨਹੀਂ ਆ ਇਹ ਚ।
ਪੰਜ ਲੀਟਰ ਘਟ ਗਿਆ ਫਿਰ,
ਹਾਂ, ਗਿਆਰਾਂ ਲੀਟਰ ਤੇਲ ਹੁੰਦਾ ਇਹ ਚ ਪੂਰਾ।
ਪੰਜ ਲੀਟਰ ਤੇਲ ਘਟ ਗਿਆ।
ਹਾਂ ਵੇ ਤੇਰੇ ਸਾਹਮਣੇ, ਆ ਤੇਰੇ ਸਾਹਮਣੇ ਆ, ਤੇਰੇ ਗਿਆਰਾਂ ਲੀਟਰ ਤੇਰੇ ਹਿਸਾਬ ਨਾਲ ਵਿੱਚ ਪੈ ਜਾਣਾ ਇਹਦੇ, ਤੇਰੇ ਸਾਹਮਣੇ ਪੈਣਾ
ਇੰਨਾ ਤਾਂ ਨਹੀਂ ਘਟਦਾ ਯਾਰ। ਹਾਂ, ਤੇ ਆ ਵੀਹ ਲੀਟਰ ਦਾ ਹੁੰਦਾ ਆਹ ਪੀਪਾ ਤੇਰਾ,
ਹੈ।
ਵੀਹ ਲੀਟਰ ਦਾ ਪੀਪਾ ਹੁੰਦਾ ਆਹ।
ਵੀਹ ਦਾ ਨਾ ਆਉਂਦਾ ਤੈਨੂੰ ਕਿਹੜਾ ਭੈਣ ਚੋਦ ਨੇ ਕਹਿੰਦਾ ਕਿਹੜਾ ਵੀਹ ਲੀਟਰ ਦਾ ਦੁੱਧ ਪੀਪੀ ਵੇਖੋ ਵੇਖ, ਇਹ ਸੋਲਾਂ ਲੀਟਰ ਦਾ ਪੀਪਾ ਹੁੰਦਾ, ਕਿਤੇ ਮਰਜ਼ੀ ਮਿਲ ਲਈ।
ਤੇ ਤੈਨੂੰ ਕਿਹਨੇ ਕਿਹਾ? ਨਹੀਂ ਯਾਰ,
ਉਹ ਮੰਨਦਾ ਗਿਆ ਹੋਣੀਗਾ, ਮੈਂ ਤੁਹਾਨੂੰ ਤੁਹਾਨੂੰ ਪਤਾ ਨਹੀਂ
ਇੰਨਾ ਤੇਲ ਫਿਰ ਕਿਵੇਂ ਘਟ ਜੂ ਸੱਜਣਾ?
ਇਹ ਮੈਂ ਇਹਨਾਂ ਨੂੰ ਘਟਿਆ ਤੇਰੇ ਸਾਹਮਣੇ।
ਹੈ ਕਿੱਧਰ ਗਿਆ ਇੰਨਾ ਤੇਲ ਫਿਰ?
ਮੈਂ ਚਾਰ ਖਾਂਦਾ ਤੱਕਦਾ ਨਾ ਹੋਵੇ, ਠੰਡਾ ਚਲਾਉਂ ਚਲਾਉਂਦਾ ਹੋਏਗਾ, ਮੱਚ ਵੀ ਜਾਂਦਾ ਵਿੱਚ ਡੀਜ਼ਲ ਗਰਮ ਵਾਲਾ ਮੱਚ ਨਾ ਆਉਣਾ, ਮੱਚ ਮੱਚ ਜਾਂਦਾ ਤੇਲ ਤਾਂ,
ਠੰਡਾ ਦਾ ਭੈਣ ਦਾ ਕਿੱਥੇ ਹੈ ਯਾਰ? ਗਰਮੀ ਬਹੁਤ ਸੀ, ਮੱਚ ਬਹੁਤ ਯਾਰ, ਗਰਮੀ ਬਹੁਤ ਪਤਾ ਕਿੰਨੀ ਸੀਗੀ।
ਮੱਚ ਜਾਂਦਾ ਵੇ ਤੇਲ।
ਹੈਗਾ ਅੱਠ ਨੌ ਲੀਟਰ ਤੇਲ ਤਾਂ ਹੈਗਾ ਉਹ।
ਜੇ ਨਾ ਹੋਵੇ ਸੱਤ ਲਾ ਲਾ ਇੱਥੇ ਹੁਣੇ ਹੀ ਲਾ ਲਾ ਭੈਣ ਦੇ ਨਾ ਤੇਰੇ ਨਾਲ।
ਸ਼ਰਤ ਕਾ ਅੱਠ ਨੌ ਲੀਟਰ ਤੇਲ ਤਾਂ ਹੈਗਾ ਯਾਰ, ਇਹ ਨਾ ਕਰ ਤੂੰ।
ਕਿੰਨਾ ਕਿੰਨਾ
ਉਹ ਤੇਲ ਥੱਲੇ ਜਿਹੜਾ ਪਿਆ ਅੱਠ ਨੌ ਲੀਟਰ।
ਅੱਠ ਨੌ ਸੌ ਦੀ ਸੁਣ ਲਾ ਗੱਲ ਆ।
ਹਾਂ ਲੈ ਸੱਜਣੋ, ਸ਼ਰਤ ਲੱਗ ਗਈ ਬੰਦੇ ਨਾਲ।
ਅੱਠ ਲੀਟਰ ਨੌ ਲੀਟਰ ਆਣਾ ਤੂੰ, ਨੌ ਲੀਟਰ ਹੋਵੇ।
ਅੱਠ ਤੋਂ ਨੌ ਲੀਟਰ ਕਹਿਣਾ ਮੈਂ।
ਨਹੀਂ ਨਹੀਂ, ਅੱਠ ਤੋਂ ਨੌ ਦਾ ਰਹਿੰਦੇ ਤਾਂ ਵੱਧ ਤੋਂ ਵੱਧ ਸੱਤ ਸੱਤ।
ਲੈ ਦੱਸ ਯਾਰ ਫਿਰ ਤੂੰ ਸੱਤ ਆਣਾ, ਮੈਂ ਅੱਠ ਤੇ ਨੌ ਆਣਾ। ਤੂੰ
ਹਾਂ, ਤੋ ਦੋ ਲੀਟਰ ਭੈਣ ਦਾ ਦੋ ਲੀਟਰਾਂ ਦਾ ਫਰਕ ਨਹੀਂ।
ਅੱਠ ਲੀਟਰ ਤੋਂ ਉੱਤੇ ਆ ਤੇਲ, ਜੇ ਨਹੀਂ ਯਕੀਨ ਤਾਂ ਮਿਲਿਆ ਕਿਸੇ ਤੇ ਪਾਸੇ ਹੈਗਾ ਇੱਥੇ ਭਾਂਡਾ ਹੈਗਾ ਮੈਲ ਲਈ ਇੰਨਾ ਦਾ ਹੈਗਾ ਜੇ ਸੋਲਾਂ ਤੇਰਾ ਸੋਲਾਂ ਲੀਟਰ ਦਾ ਇਹ ਤੇ ਅੱਧ ਤੋਂ ਉੱਤੇ ਹੋ ਗਿਆ ਹੈ।
ਕਾਲਾ ਲੰਬਰਦਾਰੀ ਦਾ ਸਾਲਾ ਗਧਾ ਮਿਲਣਾ ਕਿ ਭਾਂਡੇ ਹੈਗੇ ਆਪਣੇ ਕੋਲ, ਮਿਲ ਲਾਂਗੇ। ਹਾਂ ਵੀ ਮਿਲ ਲਾਂਗੇ। ਅੱਗੇ ਪੀਪਾ ਪੂਰਾ ਨਿਕਲ ਆਉਂਦਾ, ਅੱਗੇ ਭਰਿਆ ਭਰ ਕੇ ਨਿਕਲਦਾ ਅੱਗੇ ਬੋਲਦੇ ਭੈਣ ਚੋਦਾ ਮੈਂ ਹੀ ਬੋਲਦਾ।
ਨਹੀਂ ਨਿਕਲਦਾ ਭਰ ਕੇ ਅੱਗੇ ਵੀ ਇੰਨਾ ਦਾ ਨਹੀਂ ਨਿਕਲਦਾ ਅੱਗੇ। ਗਿਆਰਾਂ ਲੀਟਰ ਲੀਟਰ ਖੰਡ ਮੱਚ ਵੀ ਜਾਂਦਾ, ਮੱਚ ਵੀ ਜਾਂਦਾ ਲੀਟਰ ਖੰਡ ਤਾਂ ਫਿਰ,
ਕਹਿੰਦਾ ਤੂੰ ਗਧਾ ਦਾ ਗਧਾ ਹੀ ਆ, ਤੂੰ ਕਿਹੜਾ ਮੰਨਣਾ ਭੈਣ ਆਹ ਲੀਟਰ ਦਾ ਲੀਟਰ ਮੱਚ ਜਾਂਦਾ ਉਹਦਾ, ਮੈਂ ਹੀ ਤੈਨੂੰ ਕਹੀ ਜਾਂਦਾ,
ਤੇ ਪਰ ਲੀਟਰ ਖੰਡ ਹੈ ਘਟ ਗਿਆ ਫਿਰ।
ਮੰਨਣਾ ਤਾਂ ਹੈ ਨਹੀਂ ਭੈਣ ਦੀ।
ਗਰਮੀ ਬਾਹਲੀ ਸੀ ਯਾਰ ਕੀ ਬਾਈ,
ਗਰਮੀ ਐ ਤੁਹਾਨੂੰ ਵੀ ਜੀਭ ਕਢਾਤੀ ਭੈਣ ਦੀ ਨਾਲ।
ਠੰਡ। ਸਾਰੇ ਫਿਲਟਰ ਚੇਂਜ ਕਰ ਦੇਣੇ ਯਾਰ ਕੀ। ਲੈਫਟ ਫਿਲਟਰ ਆਪਾਂ ਪਿਛਲੇ ਸੀਜ਼ਨ ਚੇਂਜ ਕੀਤਾ ਜੀ, ਜੋ ਤੂੜੇ ਮਸ਼ੀਨ ਤੇ ਸੀਗਾ।
ਹਾਂ,
ਰੀਨ ਵਾਲਾ ਫਿਲਟਰ ਸਾਰੇ ਹਨਾ
ਫਿਲਟਰ ਹੈ ਇਹਨਾਂ ਦਾ, ਫਿਲਟਰ ਕੋਈ ਨਹੀਂ ਮਾੜਾ।
ਉੱਥੋਂ ਲਿਆਂਦੇ ਆ ਕੰਪਨੀ ਚੋਂ ਯਾਰ। ਓਏ ਉੱਥੇ ਬਾਹਲੀ ਦੂਰ ਜਾਣਾ ਪੈਂਦਾ, ਇੱਥੋਂ ਵਧ ਗਿਆ ਨੇੜੇ ਨਾਲੇ ਹੈਂ, ਨਾਲੇ ਬੰਦੇ ਪਹੁੰਚਦੇ ਕਰਦੇ ਨੇ ਸਮਾਨ ਘਰੇ ਭਗਤ ਵਾਲੇ।
ਹੂੰ ਹੂੰ ਗਾੜੇ ਫੋਨ ਤੇ ਨਾ ਕਰ ਦਿੰਦੇ ਆ।
ਹੋਰ ਸਹੁੰ ਲੱਗੇ
ਕਿਹਨੇ ਕੀਤੀ ਆ?
ਬੁੜੇ ਨੇ, ਉਹਨੇ ਬੁੜੇ ਨੇ ਪਹੁੰਚਦਾ ਕੀਤਾ ਘਰੇ ਹੁਣੀ।
ਹੈਂ? ਕਿਹੜੇ ਬੁੜੇ ਨੇ? ਬਾਹਮਣ ਨੇ?
ਹਾਂ
ਕਿਹਦੇ ਕੋਲੇ ਕਿਹਦੇ ਕੋਲੇ ਕਰ?
ਆ ਫੜਾ ਕੇ ਗਿਆ।
ਬਾਹਮਣ ਬਾਹਮਣ ਆਪ ਫੜਾ ਕੇ ਗਿਆ।
ਹਾਂ ਲਾਹੌਰ।
ਬਾਹਮਣ ਕਮਾਲ ਹੈ ਯਾਰ।
ਕਿਉਂ,
ਹੂੰ
ਕੀ ਚੱਕਰ ਆ?
ਹੂੰ ਇਹ ਲਿਆਉਣਾ ਪੈਂਦਾ ਯਾਰ ਕਿਤੇ
ਕੀ
ਮਨ
ਕਿੱਥੋਂ?
ਏਜੰਸੀ ਤੋਂ।
ਨਹੀਂ ਉਹ ਬੰਦਾ
ਉਹ ਨਰਮਾ ਇੱਥੋਂ ਦਾ ਹੀ ਆ, ਉਹ ਨੇੜੇ ਦਾ ਫੜਾ ਜਾਂਦੇ ਆ,
ਨੇੜੇ ਦਾ ਫੜਾ ਜਾਂਦੇ ਆ
ਦੂਰ ਨਹੀਂ ਜਾਂਦੇ, ਹਿਸਾਬ ਕਰਦੇ ਗੇ।
ਉਹ ਯਾਰ, ਉਹਨਾਂ ਨਾਲੋਂ ਚੰਗੇ ਹੀ ਯਾਰ।
ਬਾਹਮਣ ਦੀ ਭੈਣ ਦੀ ਬਣੀ ਜਾਂਦੇ ਆਪਾਂ ਨੂੰ ਤਾਂ ਬਾਹਮਣ ਦੀ ਬਣਾਈ ਆ।
ਕਿਉਂ ਖੋਲ ਕੇ ਸਾਫ ਕਰਦੇ?
ਇਹ ਵੀ ਆ ਵੀ ਕਰਾਂਗੇ।
ਕੀ ਟੈਟ ਆਇਆ ਉਹ
ਉਹ ਮਾਲ ਵਿੱਚ ਤੇਲ ਜਿਹਾ ਵੜ ਜੂ, ਰੈਲਾ ਜਿਹਾ ਹੋ ਜੂਗਾ।
ਪਕੜ ਕੇ ਦੇਖੋ। ਪਹਿਲਾਂ ਭਾਂ ਦਾ ਨਾ ਬਾਲੇ ਮੱਲਾ ਜਦੋਂ ਟੈਂਕੀ ਹੋ ਸੀ ਨਾ, ਬਾਲੇ ਪੰਪ ਮਾਰਨੇ ਪੈਂਦੇ ਨਾ, ਉਹ ਟਰੈਕਟਰ ਮੰਨ ਜਾਂਦਾ ਨਾ ਉਵੇਂ।
ਹੂੰ
ਲੈ ਲੈ ਟੈਂਕੀ ਸਾਫ਼ ਕਰੀ ਵੇ ਜਮਾਂ ਹੈਂ।
ਹੂੰ ਹੂੰ ਹੂੰ
ਵੇ ਲੱਕੀ ਕੁਛ ਆਉਂਦਾ ਨਾ, ਅਗਲਾ ਕਹਿੰਦਾ ਫਿਲਟਰ ਹੀ ਆ, ਬੰਦ ਕਰ ਦੇ ਯਾਰ, ਇੰਨਾ ਤੇਲ ਭਰਾਵਾ ਮਹਿੰਗਾ ਬਹੁਤ ਆ।
ਫੇਰ ਬੰਦ ਕਰ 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 ਕਰ
ਆਹ ਕੁਛ ਕਿਉਂ ਨਹੀਂ ਹੁੰਦਾ
ਆ ਪਾਉਣ ਵਾਲੀ ਨਵੀਂ ਯਾਰ, ਆ ਨਵੀਂ ਗਲਾਸੀ ਫਿਲਟਰ ਪਾਉਣ ਵਾਲਾ ਨਵਾਂ ਯਾਰ।
ਹੈਂ? ਢਿੱਲੋਂ ਤੋਂ ਮਿਲ ਜੂ
ਹੂੰ ਇੰਨੇ ਢਿੱਲੋਂ ਤੋਂ ਆਉਂਦੇ ਵੇਖ ਮਿਲ ਜਾਣਾ, ਉੱਥੇ ਹੀ ਲੈ ਆਈ ਸਾਰਾ ਕੁਝ।
ਕਟੋਨੀ ਤੋਂ ਲਿਆਵਾਂ ਵੀ ਹੁਣ। ਚਲ ਅਗਲਾ ਕਹਿ ਦਿੰਦਾ
ਹੂੰ ਹੈ ਨਹੀਂ ਕੋਈ।
ਡੀਜ਼ਲ ਚ ਕੁਛ ਆਉਂਦਾ ਨਹੀਂ।
ਆ ਵੇ ਸਾਹਮਣੇ ਸਹੀ ਜੰਮਿਆ ਪਿਆ ਭੈਣ ਦਾ
ਆਹ ਦੇਖੋ ਧੂੰਆਂ ਹੀ ਮਾਰਦਾ ਜੇ ਟਾਇਰ ਕੀ ਹੁਣ ਧੂੰਆਂ ਮਾਰਦਾ ਸੀ ਯਾਰ ਕੀ, ਮੈਂ ਸਰਵਿਸ ਦਾ ਕਰਕੇ ਮਾਰਦਾ।
ਹੈ। ਉਹ ਫਿਲਟਰ ਸਾਫ ਕੀਤਾ ਮੂਹਰਲਾ
ਹਾਂ ਉਹ ਤਾਂ ਮੈਂ ਨਵਾਂ ਲਾ ਦੇ ਫੇਰ ਆ ਵੀ ਨਵੀਂ ਲਿਆਉਣੀ ਆ।
ਚੱਕ ਵੀ
ਮਗਰ ਉਹ ਵੇਖ ਯਾਰ ਮਗਰ ਤੇਲ
ਕੀ ਤੇਲ ਠੀਕ ਹੋਊਗਾ।
ਮਗਲੇ ਹਿੱਸੇ ਚ ਕਿੰਨਾ ਕਾ। ਬੰਦੇ ਖਾਣ ਨਹੀਂ ਆਉਂਦੇ ਹੁੰਦੇ ਆ। ਮਾੜਾ ਜਿਹਾ ਬਾਘੇ ਪੁਰਾਣੇ ਜਾਣਾ, ਖਾ ਪੀ ਕੇ ਆਵਾਂਗੇ, ਵਧੀਆ ਗਾ। ਜੇ ਕਹਿੰਦਾ ਗਰਮੀ 'ਚ ਆਪਾਂ ਉੱਥੇ ਜਾਣਾ ਸਮਾਨ ਲੈਣ, ਟਰੈਕਟਰ ਤੇ ਜਮਾਂ ਨਹੀਂ ਸੀ ਆਉਂਦਾ ਇਹ। ਸਾਡਾ ਸਮਾਨ ਘੱਟ ਗਿਆ, ਸਾਨੂੰ ਉਹ ਨਹੀਂ ਮਿਲਿਆ,
ਇੱਕ ਮਿਲੀਅਨ ਚੱਲ ਗਈ ਬਈ।
ਉਹ ਨਹੀਂ ਮਿਲਿਆ ਸਾਨੂੰ ਬੂਟ ਆ ਤੇ ਉਹ ਲੈਣਾ ਹੀ ਬਾਘੇ ਪੁਰਾਣੇ। ਇੱਥੇ ਆ ਗਏ ਹੈਲੋ ਫੂਡ ਵਾਲਿਆਂ ਦੇ। ਹੈਰੀ, ਸੁਣਾ ਫਿਰ।
ਬਈ ਸਮਾਨ ਵੀ ਉਹਨੂੰ ਮੈਂ ਦਵਾਇਆ, ਪੈਸੇ ਵੀ ਮੈਂ ਦਿੱਤੇ, ਮੋਟਰਸਾਈਕਲ ਵੀ ਮੈਂ ਲੈ ਕੇ ਆਇਆ, ਸਮਾਧੇ ਨੂੰ ਭਾਗ ਕੇ ਲੈ ਕੇ ਆਇਆ।
ਅੱਛਾ।
ਉਹ ਵੀ ਗਾਲਾਂ ਕੱਢਦੇ ਸੱਜਣ ਵੀ, ਕਹਿੰਦਾ ਬਈ ਯਾਰ ਕੌਣ ਹੀ ਨਾ ਕੋਲ।
ਹੈ ਹੀ ਨਹੀਂ ਕੋ ਫਿਰ, ਮੈਂ ਤਾਂ ਕਹੀ ਨਾ ਮਲਾਂਗਾ।
ਤੇ ਵੇਚ ਦੋ ਭੈਣ ਚੋਦ, ਏਡੇ ਏਡੇ ਟਾਇਰ ਪਵਾਏ ਆ।
ਟਾਇਰ ਹੀ ਵੇਚਣੇ ਪੈਣੇ ਆ। ਨਹੀਂ, ਇੰਨੀ ਦਾ ਕਿਰਪਾ ਹੈਗੀ ਦਾਤੇ ਦੀ ਅਜੇ। ਆ ਘੜੀ ਵੇਚਣੀ ਅੱਜ ਤੇ ਲੈਣੀ ਦੇਖ ਲਓ, ਪੰਦਰਾਂ ਹਜ਼ਾਰ ਰੁਪਏ ਦੇਣੀ ਆ। ਜੇ ਕੋਈ ਗਾਹਕ ਹੈਗਾ ਦੱਸ ਦਿਓ। ਕਿਹੜੀ ਆ ਇਹ?
ਸੈਵਨ।
ਸੈਵਨ ਆ, ਪੰਦਰਾਂ ਹਜ਼ਾਰ ਰੁਪਇਆ ਲੈਣਾ ਉਹਦਾ। ਸਰਵਿਸ ਕਰਾ ਲਈ ਆਪਾਂ, ਹੁਣ ਚੱਲੇ ਪਿੰਡ ਨੂੰ। ਗੋਲਗੱਪੇ ਵਾਲਾ ਹੈ ਨਹੀਂ ਜਿਹੜਾ ਗੋਲਗੱਪੇ ਖਾਣੇ ਸੀ। ਗਰਮੀ ਬਹੁਤ ਆ। ਇਹ ਥੋੜਾ ਮਗਲਿਆਲ ਵੱਧ ਗਿਆ, ਆਪਾਂ ਨਾਲ ਲਏ ਬਾਲਟੀ ਤੇ ਮਿਲਦੇ ਆ ਗਾਂਹ ਜਾ ਕੇ ਕੀ ਬਣਦਾ।